ਹਾਂਜੀ, ਆਪਾਂ ਚੱਲੇ ਆ ਵੀਰੇ ਅੱਚਰਵਾਲ ਪਿੰਡ ਤੇ ਕਬੱਡੀ ਲੀਗ ਦੇ ਮੈਚ ਅੱਜ ਤੇ ਆਪਣੇ ਮੁੰਡਿਆਂ ਨੇ ਖੇਡਣਾ, ਜੇਲੇ ਵਾਲਿਆਂ ਨੇ। ਦੇਖਦੇ ਆ ਕਿੱਦਾਂ ਦਾ ਪ੍ਰਦਰਸ਼ਨ ਕਰਦੇ ਆ, ਬਣੇ ਰਹੋ ਨਾਲ ਤੇ ਮੈਚ ਵੀ ਇੰਜੋਏ ਕਰਿਓ ਮੇਰੇ ਭਰਾ। ਧੰਨਵਾਦ। ਲੈ ਵੀ ਜੇ ਅੱਜ ਸਾਡਾ ਮੋਟਾ ਜੱਫਾ ਨਹੀਂ ਖਾਊਗਾ ਤੇ ਆਪਾਂ ਇਹਨੂੰ ਉਧਰ ਪਰੇ ਰਾਏਕੋਟ ਲਿਜਾ ਕੇ ਅੱਜ ਤੇ ਫੁੱਲ ਪਾਰਟੀ ਕਰ ਦੇਣੀ ਆ ਚਿਕਨ ਚੁਕਨ ਦੀ, ਜਿੰਨੀ ਇਹ ਕਹੂਗਾ। ਠੀਕ ਆ ਵੀ? ਓਕੇ ਆ ਜੀ, ਓਕੇ ਆ ਵਾ, ਠੀਕ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਪਿੰਡ ਅੱਚਰਵਾਲ, ਜਿੱਥੇ ਅੱਜ ਕਬੱਡੀ ਲੀਗ ਦੇ ਮੈਚ ਹੋਣ ਲੱਗੇ ਆ। ਅੱਠ ਟੀਮਾਂ ਨੇ, ਜਿਹਦੇ ਚੋਂ ਚੱਕ ਭਾਈ ਕਾ, ਅੱਚਰਵਾਲ, ਝੋਲਟਾਂ, ਚੱਕਰ, ਰਾਮਾ, ਬੱਸੀਆਂ, ਮਹਿਲ ਕਲਾਂ ਤੇ ਇੰਨੀਆਂ ਟੀਮਾਂ ਹੋਣਗੀਆਂ। ਆ ਖੜੇ ਆ ਸਾਡੇ ਚੋਬਰ, ਪਹੁੰਚ ਚੁੱਕੇ ਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਾਲਾ ਵੀ ਪਹੁੰਚਿਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਕਿਵੇਂ ਆ ਬਾਈ? ਠੀਕ ਆ। ਆੜੇ ਬਾਪੂ ਜੀ ਪਹੁੰਚੇ ਆ, ਰਾਮ ਵਾਲੇ ਕਾਕੇ ਦੇ ਫਾਦਰ ਸਾਹਿਬ, ਕਰੋ ਦਰਸ਼ਨ ਉਹਨਾਂ ਦੇ। ਬਾਈ ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਆ ਵੀਰੇ? ਪਹਾੜ ਸਿੰਘ।
ਆ ਸੀਸੀ ਦੇਖੀ ਬਾਈ ਕਿਹੜੀ ਆ।
ਅੱਜ ਆਪਾਂ ਸਿਮਰੇ।
ਹਾਂਜੀ ਬਾਈ।
ਜੇ ਅੱਜ ਪਹਾੜ ਜੱਫਾ ਨਹੀਂ ਖਾਊਗਾ ਤਾਂ ਆਪਾਂ ਨੂੰ ਰੈਕੋਰਡ ਫੁੱਲ ਪਾਰਟੀ ਕਰ ਦਿੰਦੇ ਜਿਹੜੀ ਚੀਜ਼ ਕਹੋ।
ਮੋਟੇ
ਠੀਕ ਆ।
ਅੱਜ ਤਾਂ ਖੜਨਾ ਹੀ ਛੱਟ ਜਾ ਮੈਂ।
ਤੇ ਜੇ ਇਹ ਸਾਲਾ ਕਬੱਡੀ ਮੁੜਿਆ ਨਾ, ਤੋਰ ਕੇ ਲੈ ਕੇ ਜਾਣਾ ਇਹਨੂੰ।
ਅੱਜ ਤਾਂ
ਹਾਂ,
ਤੋਰ ਕੇ ਕਿਹੜਾ ਬਾਹਲੀ ਦੂਰ ਆ, ਇੰਨਾ ਤਾਂ ਭੱਜ ਗਏ ਨੇ ਆਪਾਂ। ਅੱਚਰਾ ਨੇੜੇ ਹੀ ਆ। ਚੱਲ।
ਟਾਈਆਂ ਪੈ ਗਈਆਂ।
ਪਹਿਲੇ ਮੈਚ ਲਈ ਮਹਿਲ ਕਲਾਂ ਤੇ ਰਾਮੇ ਦੀਆਂ ਟੀਮਾਂ ਆ ਜਾਣ ਪੰਜ ਮਿੰਟ ਦੇ ਅੰਦਰ ਅੰਦਰ ਗਰਾਊਂਡ ਤੋਂ। ਮਹਿਲ ਕਲਾਂ ਤੇ ਰਾਮਾ ਪਹਿਲਾ ਮੈਚ, ਚੱਕਰ ਤੇ ਬੱਸੀਆਂ ਦੂਜਾ, ਝੋੜਾ ਤੇ ਚੱਕ ਭਾਈ ਦਾ ਚੌਥਾ।
ਤਾਂ ਸਾਹਿਬ
ਨਾਲ ਕਰਾਏਗਾ। ਸਤਿ ਸ਼੍ਰੀ ਅਕਾਲ ਬਾਈ।
ਚੱਕ ਦਈਏ ਤੱਕ।
ਨਾਲ ਮਾਮਾ ਤੈਨੂੰ ਸਟੈਂਡ ਦਾ ਮੈਂ ਬਲੌਗ ਬਣਾਉਂਦਾ।
ਗੰਜੀ ਅੱਠ ਸੌ।
ਖੜ ਕੇ ਰਾਮੇ ਦੇ ਮਹਿਲ ਕਲਾਂ ਦਾ ਮੈਚ ਚੱਲਣ ਲੱਗਿਆ ਬਾਈ ਜੀ। ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ ਜੀ?
ਹੋ ਠੀਕ ਹੈ।
ਮੋਟੇ ਉਹ ਮੋਟੇ ਆ ਲਈ ਇੱਥੇ ਮਾੜੀ ਵੀਡੀਓ ਬਣਾਈ, ਮੈਂ ਅੰਦਰ ਰੈਫਰੀ ਕਰੂੰਗਾ ਜਦੋਂ ਮੈਂ ਚੱਲ ਪਿਆ ਉਦੋਂ।
ਬਾਈ ਗਗਨ ਨੂੰ ਮਾਰੀ ਬਾਜ।
ਬਸੀਆਂ ਦੀ ਟੀਮਾਂ ਜੋ ਮੈਚ ਖਤਮ ਹੋਣ ਵਾਲਾ।
ਨਹੀਂ ਨਹੀਂ, ਨਿੱਕਰ ਤੇ ਮਾੜਾ ਉਵੇਂ ਟੱਚ ਉਵੇਂ ਜੇ ਹੋ।
ਲਓ ਜੀ, ਪਹਿਲਾ ਮੈਚ ਹੋ ਗਿਆ ਰਾਮੇ ਦਾ ਤੇ ਮਹਿਲ ਕਲਾਂ ਦਾ। ਹੁਣ ਦੂਜਾ ਮੈਚ ਹੋਊਗਾ
ਬੱਸੀਆਂ ਤੇ
ਬੱਸੀਆਂ ਤੇ ਚਕਰ ਦਾ। ਚਕਰ ਵਾਲੇ ਆ ਗਏ, ਬੱਸੀਆਂ ਵਾਲੇ ਵਿੱਚ ਆ, ਦਿਖਾਉਣੇ ਆ ਤੁਹਾਨੂੰ। ਮਿੱਤਰੋ, ਛੇਵੀਂ ਫਾਈਨਲ ਮੈਚ ਆ ਗਿਆ ਚਕਰ ਦਾ ਤੇ ਮਹਿਲ ਕਲਾਂ ਦਾ। ਦੋਨੇ ਹੀ ਮੁੰਡੇ ਬਹੁਤ ਵਧੀਆ ਤਿਆਰੀ ਕਰ ਰਹੇ ਆ, ਆਪਣੇ ਕੋਲੇ ਹੀ ਕਰਦੇ ਆ। ਤੇ ਦੇਖੋ ਹੁਣ ਇਹਨਾਂ ਚੋਂ ਕੌਣ ਜਿੱਤਦਾ। ਤੇ ਹੁਣ ਦੇਖਦੇ ਆ ਆਪਾਂ ਵੀ ਕੀ ਚੱਕਰ ਆ ਬਈ। ਓਏ ਓ ਚੁੱਪ ਚੁੱਪ ਚੁੱਪ, ਕੀ ਚੱਕਰ ਆ ਮੈਨੂੰ ਦੱਸੋ।
ਨਹੀਂ, ਤੂੰ ਉੱਤੇ ਤੂੰ ਕਹਿੰਦਾ ਸਾਡੇ ਨਾਲ ਤਾਂ ਸਾਡਾ ਮੇਨ ਰੇਡਰ ਵੀ ਨਹੀਂ, ਅਸੀਂ ਤਾਂ ਵੀ ਵੱਧ ਹੀ ਮੰਗਦੇ ਆ, ਅਸੀਂ ਤਾਂ ਤਾਂ ਵੀ ਵੱਧ ਹੀ ਮੰਗਦੇ ਆ।
ਤੁਹਾਨੂੰ ਵੱਧ ਐ ਆ ਵੀ ਉਹਨਾਂ ਦਾ ਕੱਲਾ ਉਹ ਹੰਭ ਜੂ।
ਕੱਲਾ ਬਈ ਹੈ।
ਤੁਸੀਂ ਆਪਦਾ ਡਿਸੀਜਨ ਦੱਸੋ।
ਮੈਂ ਬਾਈ ਸਾਢੇ ਸਤਾਰਾਂ ਅਠਾਰਾਂ ਕਿਹਾ, ਉਹ ਸਾਢੇ ਪੰਦਰਾਂ ਸੋਲਾਂ ਕਹਿੰਦੇ ਆ, ਇਹ ਸਾਢੇ ਵੀਹ ਇੱਕੀ ਕਹਿੰਦੇ, ਮੈਂ ਕਿਹਾ ਸਾਢੇ ਸਤਾਰਾਂ ਅਠਾਰਾਂ।
ਕਿਉਂ ਵੀ ਠੀਕ ਆ?
ਨਹੀਂ ਬਈ।
ਸਾਢੇ ਉੱਨੀ ਵੀਹ ਕਰ ਦਈਏ? ਹਾਂ ਠੀਕ ਆ।
ਉਹ ਸਾਢੇ ਉੱਨੀ ਵੀ ਠੀਕ ਆ ਵੀ।
ਖੜੇ ਬਈ, ਤੂੰ ਆਪ ਹੀ ਕਿਹਾ ਸੀ, ਕਹਿੰਦਾ ਜੇ ਇਹਨੇ ਕਹਿੰਦਾ ਨੰਬਰ ਵੀਹ ਇੱਕੀ ਨਾ ਦੇਣਾ, ਕਹਿੰਦਾ ਫਿਰ ਲੀਕ ਕਰਾਉਣ ਦਾ ਕੀ ਫਾਇਦਾ? ਇਹ ਕਿਹਾ ਹੀ ਨਾ ਤੂੰ।
ਚੱਲ ਫਿਰ ਆਪਾਂ ਸਾਢੇ ਉੱਨੀ ਵੀਹ ਦੇ ਦਿੰਨੇ ਆ ਜਿੰਨੇ, ਕੋਈ ਗੱਲ ਨਹੀਂ। ਹਾਂ ਚਲੋ ਵੀ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ। ਛੇਵੀਂ ਫਾਈਨਲ ਮੈਚ ਆ, ਤਾਂ ਕਰਕੇ ਥੋੜੀ ਪ੍ਰੋਬਲਮ ਚੱਲ ਰਹੀ ਆ, ਪੁਆਇੰਟਾਂ ਦਾ ਚੱਕਰ ਆ। ਕਰਦੇ ਆ।
ਲਓ ਵੀ ਅਚਰਾ ਲੀਗ ਮਿਲ ਦੂਜਾ ਸੈਮੀ, ਚੱਕ ਤੇ ਸ਼ੇਰਪੁਰ। ਪਹਿਲੀ ਕੌਡੀ ਪਾਤੀ ਪਹਾੜ ਸਿੰਘ ਨੇ। ਉਹ ਹੁਣ ਸ਼ੇਰਪੁਰ ਵਾਲਾ ਆ ਗਿਆ ਚੁੱਬਰ ਕੌਡੀ ਪਾਉਣ। ਉਹ ਖੜੇ ਚੱਕ ਵਾਲੇ ਪਾਲੇ ਹੁਣੀ। ਫੜੀ ਹੋਈ ਫੋਨ, ਮੈਂ ਪੈਂਹਠ ਲਿਖਦਾ, ਮੁੜ ਕੇ ਫੇਰ ਪੰਗਾ ਪੈ ਜੇ। ਡੇਢ ਚੱਕ ਦਾ ਹੋ ਗਿਆ ਹਨਾ।
ਪਾਲੇ ਪਾਸੇ ਕਾਲਾ ਨਾਗ ਲੱਗਿਆ ਹੋਇਆ ਆ। ਆ ਰਾਮਾ ਪੁਲਸੀ ਹੈ ਆ ਚੱਲਿਆ Kala Hathur ਵਾਲਾ।
ਇਧਰ ਵੀ ਧਿਆਨ ਰੱਖਣੀ ਥੱਲੇ।
ਇਹ ਤਾਂ ਪੂਰਾ ਧਿਆਨ ਹੈ ਇਹਦੇ ਤਾਂ।
ਇੱਧਰ ਦੇਖ ਤੂੰ, ਟਾਈਮ ਦੇਖ ਪੂਰਾ।
ਉਹ ਦੋ ਦੋ ਕੌਡੀਆਂ ਬਣਾ ਕੇ
ਬੱਬਾ ਨੇ ਕੀ ਕੱਟਦੇ ਹੁਣ ਤਾਂ ਬਹੁਤ।
ਫਾਈਨਲ ਦੇ ਵਿੱਚ ਪਹੁੰਚ ਚੁੱਕੀਆਂ ਚੱਕ ਭਾਈਗਾ ਤੇ ਚਗਰ। ਤੇ ਆਪਾਂ ਨੂੰ ਬਹੁਤ ਖੁਸ਼ੀ ਹੋਈ ਬਾਬੇ, ਤੁਹਾਨੂੰ ਵਧਾਈਆਂ ਬਹੁਤ ਬਹੁਤ, ਤੁਸੀਂ ਜਿੱਤੇ ਹੋ ਦੋਨੇ ਜਾਣੇ। ਫਾਈਨਲ ਮੈਚ ਪੂਰਾ ਨਜ਼ਾਰੇ ਵਾਲਾ ਦਿਖਾ ਦਿਓ। ਆ ਜਾਫੀ ਆਪਣਾ ਮੋਢਾ ਦੁਖਦਾ ਤਾਂ ਖੇਡਿਆ ਨਹੀਂ ਅੱਜ, ਬਾਕੀ ਮੁੰਡੇ ਸਾਰੇ ਬਹੁਤ ਵਧੀਆ ਖੇਡੇ, ਬਹੁਤ ਖੁਸ਼ੀ ਹੋਈ। ਆ ਜਾਓ, ਤੁਹਾਨੂੰ ਫਾਈਨਲ ਮੈਚ ਵੀ ਦਿਖਾਉਂਦੇ ਆ ਹੁਣ ਇਹਨਾਂ ਦਾ। ਲਓ ਜੀ, ਟਾਸ ਹੋਣ ਲੱਗੀ ਆ ਹੁਣ। ਚੱਕ ਓਏ ਮੁੰਡਿਆ, ਇੱਧਰ ਝਾਕ। ਰੇਡ ਆ ਗਈ ਚੱਕ ਭਾਈ ਗਏ ਦੀ, ਕਿਆ ਕਰਦੀ ਹੈਗੀ ਆ ਜਾਫ ਲਾਈਨ। ਫਾਈਨਲ ਮੈਚ ਚੱਲਣ ਲੱਗਿਆ ਮੇਰੇ ਵੀਰੋ, ਤੇ ਦੇਖਿਓ ਹੁਣ ਮਾੜਾ ਜਿਹਾ।
ਬਥੇਰਾ ਟਾਈਮ ਪਿਆ। ਕਿੰਨੇ ਕਿੰਨੇ ਪੈਂਟਾ?
ਸਾਢੇ ਪੰਦਰਾਂ ਸੋਲਾਂ ਰੌਲਾ ਪਾ। ਆਜੋ ਜੀ, ਆਜੋ ਵੀਰੇ, ਆਜੋ। ਇਹਨਾਂ ਨੂੰ ਲੈਣੇ ਹੁਣ ਸੋਲਾਂ ਤੇ ਤੁਸੀਂ ਕਰਨੇ ਸਾਢੇ ਪੰਦਰਾਂ। ਉਹਨੂੰ ਪਤਾ ਸੀ।
ਆ ਗਿਆ, ਆ ਗਿਆ, ਆ ਗਿਆ। ਲਓ ਜੀ, ਜਿੱਤ ਗਈਆਂ ਟੀਮਾਂ ਆਪਣੀਆਂ ਫਸਟ ਤੇ ਸੈਕੰਡ। ਸ਼ਕਰ ਫਸਟ ਤੇ ਚੱਕ ਭਾਈਗਾ ਸੈਕੰਡ।
ਪਹਿਲਾਂ ਦੂਜਿਆਂ ਨੂੰ ਦੇ ਦਿਓ, ਚੱਕ ਵਾਲਿਆਂ ਨੂੰ ਦੇ ਦਿਓ।
ਆਹ ਪ੍ਰਾਈਜ਼ ਦਿੰਦੇ ਆ ਹੁਣ ਆਪਾਂ।
ਬਾਈ ਆਇਆ, ਤੂੰ ਵੀ ਖੜ ਜਾ ਨਾਲ।
ਕਿਵੇਂ ਵੀਰੇ? ਹਾਂ ਬਾਈ, ਬਹੁਤ ਵਧੀਆ, ਹੋਰ ਠੀਕ ਠਾਕ ਜੀ?
ਧੰਨਵਾਦ ਜੀ।
ਬਹੁਤ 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 ਵਧਾਈਆਂ ਪੁੱਤ ਓਏ ਤੈਨੂੰ, ਸ਼ਾਬਾਸ਼।
ਚੱਲੀਏ ਫਿਰ ਬਿਰਿਆਨੀ ਖਾਣ।
ਬਹੁਤ ਵਧੀਆ ਖੇਡਿਆ, ਬਿਰਿਆਨੀ ਖਾਣ ਚੱਲਾਂਗੇ ਜ਼ਰੂਰ।
ਬਿਰਿਆਨੀ ਦਾ ਪਰ ਉਸਤਾਦ ਨੂੰ ਚੇਲਾ ਜਿੱਤੇ ਉਸਤਾਦ।
ਲੈ ਬਣਾਈ।
ਆਇਆ ਬਾਈ ਕਾਲੇ।
ਮੈਂ ਫਿਰ ਵੀ ਕਾ ਬਣਾਈਓ।
ਬਾਈ ਬੱਜੀ ਆਈ ਗਾਣਾ ਬਾਈ ਹੈਗਾ ਬੂਟਾ ਬਾਈ ਵਗ ਗਿਆ।
ਪਵਾ ਲੈਣਾ ਮਾੜਾ ਬਾਜੀ ਨੂੰ, ਆ ਲੈਣ ਬਾਈ। ਨਹੀਂ ਨਹੀਂ ਯਾਰ, ਥੋੜੀ ਅੱਡ ਕਰਾਵਾਂਗੇ। ਖੜ ਜਾ, ਐਂ ਤਾਂ ਇਕੱਠੇ ਖੜ ਜਾ, ਕੋਈ ਨਾ।
ਫੋਟੋ ਖਿੱਚਦੇ ਬਾਈ, ਫੋਟੋ।
ਬਹੁਤ ਵਧੀਆ ਬਈ, ਮੈਚ ਨਿਬੜ ਗਏ ਆ। ਬੰਦੇ ਆਪਣੇ ਬਹੁਤ ਸੋਹਣਾ ਖੇਡੇ ਤੇ ਮੇਰੇ ਵੀਰ ਕਰਿਓ ਇੰਜੋਏ, ਨਾਲੇ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ। ਆਪਣਾ ਪਹਾੜ ਸਿੰਘ ਬਹੁਤ ਸੋਹਣੀਆਂ ਕਬੱਡੀਆਂ ਪਾ ਕੇ ਅੱਜ ਬੈਸਟ ਰਿਹਾ ਤੇ ਮੋਟੇ ਨੇ ਵੀ ਬਹੁਤ ਵਧੀਆ ਕਬੱਡੀਆਂ ਪਾ ਦੀਆਂ। ਸ਼ਾਬਾਸ਼। ਠੀਕ ਆ ਮੇਰਾ ਭਰਾ, ਸਾਰਿਆਂ ਦਾ ਧੰਨਵਾਦ।
ਚੱਲੀਏ ਪਾੜੇ।